ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ
ਕਿੱਥੇ
ਆਹੋ, ਬਿਲਕੁਲ।
ਬਦਮਾਸ਼ੀਆਂ ਕਰਦੇ ਲੋਕਾਂ ਦੇ ਘਰਾਂ 'ਚ ਆ ਸਾਰੀਆਂ ਸਾਰੀ ਆਹੋ।
ਬਸੰਤ ਕੋਟ ਹੁਣ ਫੇਰ ਰੌਲਾ ਪਾ ਗਏ ਆ।
ਬਸੰਤਕੋਟ ਗਏ ਨੇ ਆਪਾਂ?
ਹਾਂ
ਕਿੱਥੇ ਗਏ?
ਨਹੀਂ, ਇੱਥੇ ਫਿਰ ਕਰਦੇ ਕੀ ਹੋ?
ਵੀਰ, ਸਰਕਾਰਾਂ ਆਉਂਦੀਆਂ ਜਾਂਦੀਆਂ ਜੀ। ਸਰਕਾਰਾਂ ਯਾਰ, ਲੋਕਲ ਬੰਦੇ ਮੇਰੇ ਨਾਲ ਸਾਰੇ, ਮੇਰੇ ਪਿੰਡ ਦੇ।
ਨਹੀਂ, ਡਰ ਕਿਹੜੀ ਚੀਜ਼ ਦਾ?
ਮੇਰੇ ਪਿੰਡ ਦੇ ਆ।
ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ ਉਹਨੂੰ, ਤੈਨੂੰ ਡਰ ਹੈ?
ਸੁਖਜਿੰਦਰ ਰੰਧਾਵੇ ਦਾ ਡਰ ਹੈ? ਫਿਰ ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ।
ਆਪਾਂ ਭਾਜੀ ਵਰਕਰ ਆਪਾਂ ਆਪਣੇ ਵਰਕਰਾਂ ਕਵਾਏ, ਤੁਸੀਂ ਵੀ ਦਬਕਾ ਮਾਰਦੇ, ਤੁਸੀਂ ਵੀ ਦਬਕਾ।
ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਹਾਂਜੀ, ਭਾਈ ਪੈਣ ਹੀ ਦਿੰਦੇ ਆ।
ਐਨਾ ਨਾ ਐਨੀ ਨਾ ਖਤਮ ਮਚਾਈਏ।
ਦੇਖੋ, ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਜੇ ਨਾ ਕਾਂਗਰਸ।
ਮੈਂ ਇਲੈਕਸ਼ਨ ਏਜੰਟ ਹਾਂ,
ਆਪਾਂ ਵੀ ਇਲੈਕਸ਼ਨ ਆਪਾਂ ਸਭ ਕੁਝ ਆਪਾਂ ਵਾਂ ਮੇਨ ਆ।
ਲੈ ਵਿਖਾ ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਹਾਂਜੀ ਹਾਂਜੀ।
ਚਲੋ
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਲੈ ਲਓ। ਯਾਰ ਮਾਨ ਨਾ ਬਣਾ ਵੀਰੇ, ਆਰਸੀਆਂ ਦੇ ਦੀ ਸਾਰੀਆਂ।
ਭੇਜ ਦੀ ਫੋਟੋਆਂ।